ਮੰਡੀ ਗੋਬਿੰਦਗੜ੍ਹ ਦੇ ਵਿੱਚ ਵੱਖ-ਵੱਖ ਹਿੰਦੂ ਜਥੇਬੰਦੀਆਂ ਦੇ ਵੱਲੋਂ ਤਕਰੀਬਨ ਢਾਈ ਤੋਂ ਤਿੰਨ ਘੰਟੇ ਦੇ ਸਮੇਂ ਤੋਂ ਜੀਟੀ ਰੋਡ ਦੇ ਉੱਤੇ ਧਰਨਾ ਦਿੱਤਾ ਗਿਆ ਸੀ। ਤਾਂ ਉਹਨਾਂ ਦੀਆਂ ਮੰਗਾਂ ਮੰਨਣ ਉਪਰੰਤ ਇਹ ਜਿਹੜਾ ਹੁਣ ਸਮਾਪਤ ਕਰ ਦਿੱਤਾ ਹੈ। ਜ਼ਿਕਰਯੋਗ ਹੈ ਕਿ ਹਿੰਦੂ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਇੱਕ ਗਊ ਮਾਸ ਦਾ ਟਰੱਕ ਫੜਿਆ ਗਿਆ ਸੀ ਤੇ ਉਸ ਨੂੰ ਪੁਲਿਸ ਦੇ ਧਿਆਨ ਦੇ ਵਿੱਚ ਲਿਆਉਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਮੌਕੇ ਤੇ ਕੋਈ ਕਾਰਵਾਈ ਅਮਲ ਦੇ ਵਿੱਚ ਨਾ ਲਿਆਉਣ ਦੇ ਦੋਸ਼ ਵਜੋਂ ਜੀਟੀ ਰੋਡ ਤੇ ਜਾਮ ਲਗਾ ਕੇ ਧਰਨਾ ਦਿੱਤਾ ਗਿਆ ਸੀ, ਜੋ ਕਿ ਢਾਈ ਤੋਂ ਤਿੰਨ ਘੰਟੇ ਤੱਕ ਜਾਰੀ ਰਿਹਾ। ਤੇ ਇਸੇ ਦੌਰਾਨ ਹਿੰਦੂ ਜਥੇਬੰਦੀਆਂ ਦੇ ਆਗੂਆਂ ਵੱਲੋਂ ਪੁਲਿਸ ਥਾਣਾ ਮੰਡੀ ਗੋਬਿੰਦਗੜ੍ਹ ਦੇ ਮੁਲਾਜ਼ਮਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਸੀ। ਉਹਨਾਂ ਵੱਲੋਂ ਮੌਕੇ ਸਿਰ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਮੌਕੇ ਤੇ ਪਹੁੰਚੇ ਐਸਪੀਡੀ ਫਤਿਹਗੜ੍ਹ ਸਾਹਿਬ ਰਾਕੇਸ਼ ਯਾਦਵ ਨੇ ਧਰਨਾਕਾਰੀਆਂ ਦੇ ਨਾਲ ਗੱਲਬਾਤ ਕਰਕੇ ਵਿਸ਼ਵਾਸ ਦਿਵਾਇਆ ਹੈ ਕਿ ਜੋ ਵੀ ਉਹਨਾਂ ਦੀਆਂ ਮੰਗਾਂ ਨੇ, ਉਹਨਾਂ ਨੂੰ ਮੰਨ ਲਿਆ ਜਾਵੇਗਾ। ਤੇ ਇਸ ਉਪਰੰਤ ਧਰਨਾਕਾਰੀਆਂ ਵੱਲੋਂ ਇਹ ਧਰਨਾ ਸਮਾਪਤ ਕੀਤਾ ਗਿਆ ਤੇ ਜਾਮ ਖੋਲ੍ਹਿਆ ਗਿਆ।
ਸਰ, ਕੀ ਮੈਟਰ ਹੈ ਜਿਹੜਾ ਅੱਜ ਪ੍ਰੋਟੈਸਟ ਹੋਇਆ?
ਅੱਜ ਜੀ ਅ, ਜਿਹੜਾ ਇੱਥੇ ਸੰਗਠਨ ਹੈ, ਉਹਨਾਂ ਨੇ ਬ- ਅ, ਇੱਕ ਗੋ ਮਾਸ ਦਾ ਟਰੱਕ ਫੜਾ ਸੀ ਔਰ ਇਹਨਾਂ ਦਾ ਰੋਸ ਸੀਗਾ ਕਿ ਜਿੱਥੇ ਟਰੱਕ ਆ ਰਿਹਾ, ਉਸ ਤੇ ਇਮੀਡੀਏਟ ਕੋਈ ਕਾਰਵਾਈ ਹੋਣੀ ਚਾਹੀ- ਚਾਹੀਦੀ ਸੀ। ਇਹ ਪੁਲਿਸ ਦੇ ਕੋਲ ਆਏ, ਇੱਥੇ ਇਹਨਾਂ ਨੂੰ ਲੱਗਾ ਕਿ ਪੁਲਿਸ ਦੀ ਕਾਰਵਾਈ ਦੇ ਵਿੱਚ ਕੋਈ ਢਿਲਾਈ ਸੀਗੀ, ਉਸ ਕਰਕੇ ਇਹਨਾਂ ਦਾ ਰੋਸ ਵ- ਵੱਧ ਗਿਆ ਔਰ ਇਸ ਕਰਕੇ ਇਹਨਾਂ ਨੇ ਜਾਮ ਲਾਇਆ ਸੀ। ਉਹਦੇ ਬਾਅਦ ਇਹਨਾਂ ਦੇ ਨਾਲ ਗੱਲਬਾਤ ਹੋ ਕਰਕੇ ਸਾਰਾ ਕੁਝ ਆਰਾਮ ਨਾਲ ਹੋ ਗਿਆ ਜੀ। ਜਿਹੜੀ ਇਹਨਾਂ ਦੇ ਡਿਮਾਂਡ ਸੀਗੀ, ਜਿਸ ਹਿਸਾਬ ਨਾਲ ਅੱਗੇ ਕਾਰਵਾਈ ਚੱਲ ਬਣਨੀ ਹੈ, ਉਹ ਕਾਰਵਾਈ ਅਸੀਂ ਕਰਨ ਨੂੰ ਤਿਆਰ ਹਾਂ ਔਰ ਉਹ ਬਣਦੀ ਵੀ ਹੈ ਔਰ ਸ- ਸਾਰੇ ਧਰਮਾਂ ਦੀ ਭਾਵਨਾ ਨੂੰ ਧਿਆਨ ਮੇਂ ਰੱਖਦੇ ਹੋਏ ਜਿਵੇਂ ਵੀ ਜਿਸ ਤੇ ਕੋਈ ਕਾਰਵਾਈ ਬਣਦੀ ਹੈ, ਆਪਾਂ ਕਰਦੇ ਹਾਂ।
ਤੇ ਕੀ ਮੰਗ ਕੀ ਕੀਤੀ ਜੀ, ਹੁਣ ਕੀ ਕਾਰਵਾਈ ਕੀਤੀ?
ਇਹਨਾਂ ਦਾ ਸੀਗਾ ਕਿ ਜੇ ਕੋਈ ਮੁਲਾਜ਼ਮ ਹੈ ਜਿਸ ਨੇ ਕੋਈ ਅਣਗਹਿਲੀ ਹੋਈ ਹੈ ਜਾਂ ਜਿਸ ਨੇ ਮੌਕੇ ਤੇ ਕਾਰਵਾਈ ਨਹੀਂ ਕੀਤੀ ਹੈ, ਉਸ ਤੇ ਕਾਰਵਾਈ ਕੀਤੀ ਜਾਏ। ਪਹਿਲਾਂ ਇਹਨਾਂ ਦੀ ਉਹੀ ਗੱਲ ਸੀਗੀ। ਉਸ ਦੇ ਬਾਅਦ ਪਰਚਾ ਦਿੱਤਾ ਜਾਏ, ਪਰਚੇ ਦੇ ਬਾਅਦ ਜਿਹੜੇ ਅ, ਬੰਦੇ ਇਸ ਦੇ ਵਿੱਚ ਆਏਂਗੇ, ਉਹਨਾਂ ਤੇ ਕਾਰਵਾਈ ਕੀਤੀ ਜਾਏ। ਤਾਂ ਉਸ ਵਾਸਤੇ ਜੀ ਅ, ਪਰਚਾ ਆਪਾਂ ਦਿੱਤਾ ਹੈ। ਉਹਦੇ ਇਲਾਵਾ ਜਿਹੜੇ ਮੁਲਾਜ਼ਮ ਹੈ, ਉਹਨਾਂ ਦਾ ਵੀ ਅਸੀਂ ਅ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ ਔਰ ਜੇ ਕਿਸੇ ਦੀ ਵੀ ਅਣਗਹਿਲੀ ਹੈ ਤਾਂ ਆਪਾਂ ਉਸ ਤੇ ਕਾਰਵਾਈ ਕਰਾਂਗੇ।